ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਸਰਕਾਰ ਦਾ ਸ਼ਟਡਾਊਨ ਬਿਨਾਂ ਕਿਸੇ ਹੱਲ ਦੇ 15ਵੇਂ ਦਿਨ ਦੇ ਵਿੱਚ ਦਾਖਲ ਹੋਣ ਦੇ ਨਾਲ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਡੈਮੋਕ੍ਰੇਟ ਪ੍ਰੋਗਰਾਮ ਦੇ ਵਿੱਚ ਕਟੌਤੀ ਕਰਨ ਦੀ ਆਪਣੀ ਧਮਕੀ ਨੂੰ ਫਿਰ ਤੋਂ ਦੁਹਰਾਇਆ। ਇੱਕ ਨਿਊਜ਼ ਚੈਨਲ ਦੇ ਅਨੁਸਾਰ ਟਰੰਪ ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਕਿਹਾ ਕਿ ਸ਼ਟਡਾਊਨ ਉੱਤੇ ਡੈਮੋਕ੍ਰੇਟਸ ਮਾਰੇ ਜਾ ਰਹੇ ਨੇ, ਕਿਉਂਕਿ ਅਸੀਂ ਉਹਨਾਂ ਪ੍ਰੋਗਰਾਮਾਂ ਨੂੰ ਬੰਦ ਕਰ ਰਹੇ ਹਾਂ ਜੋ ਡੈਮੋਕ੍ਰੇਟ ਪ੍ਰੋਗਰਾਮ ਨੇ, ਜਿਨ੍ਹਾਂ ਦੇ ਅਸੀਂ ਵਿਰੋਧ ਕਰਦੇ ਹਾਂ ਅਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਕਦੇ ਵਾਪਸ ਨਹੀਂ ਆਉਣਗੇ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਸ਼ੁੱਕਰਵਾਰ ਨੂੰ ਕਟੌਤੀ ਕੀਤੇ ਜਾਣ ਵਾਲੇ ਪ੍ਰੋਗਰਾਮਾਂ ਦੀ ਸੂਚੀ ਜਾਰੀ ਕਰੇਗਾ, ਜਿਸ ਤੋਂ ਪਹਿਲਾਂ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ 4200 ਅਹੁਦਿਆਂ ਨੂੰ ਖਤਮ ਕੀਤਾ ਗਿਆ ਸੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਪ੍ਰੋਗਰਾਮਾਂ ਦੀ ਇੱਕ ਸੂਚੀ ਸ਼ੁੱਕਰਵਾਰ ਤੱਕ ਜਾਰੀ ਕੀਤੀ ਜਾ ਸਕਦੀ ਹੈ। ਹਾਲਾਂਕਿ ਉਹਨਾਂ ਨੇ ਆਪਣੀ ਟਿੱਪਣੀ ਦੇ ਵਿੱਚ ਹੋਰ ਵੇਰਵੇ ਨਹੀਂ ਦਿੱਤੇ। ਉਹਨਾਂ ਨੇ ਕਿਹਾ ਕਿ ਰਿਪਬਲਿਕਨ ਪ੍ਰੋਗਰਾਮ ਸੁਰੱਖਿਅਤ ਰਹਿਣਗੇ। ਟਰੰਪ ਪਹਿਲਾਂ ਹੀ ਕੈਲੀਫੋਰਨੀਆ, ਇਲੀਨੋਇਸ ਅਤੇ ਨਿਊਯਾਰਕ ਵਰਗੇ ਡੈਮੋਕ੍ਰੇਟ ਝੁਕਾਅ ਵਾਲੇ ਰਾਜਾਂ ਦੇ ਵਿੱਚੋਂ ਬੁਨਿਆਦੀ ਢਾਂਚੇ ਅਤੇ ਊਰਜਾ ਪ੍ਰੋਜੈਕਟਾਂ ਦੇ ਲਈ ਸੰਘੀ ਫੰਡਿੰਗ ਦੇ ਵਿੱਚ 28 ਬਿਲੀਅਨ ਡਾਲਰ ਨੂੰ ਰੋਕਣ ਜਾਂ ਫਿਰ ਘਟਾਉਣ ਦੇ ਲਈ ਸਰਕਾਰੀ ਸ਼ਟਡਾਊਨ ਦੀ ਵਰਤੋਂ ਕਰ ਚੁੱਕੇ ਨੇ। ਵਾਈਟ ਹਾਊਸ ਨੇ ਵੀ ਸੰਘੀ ਕਰਮਚਾਰੀਆਂ ਦੇ ਵਿੱਚ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਹੈ। CNBC ਦੇ ਅਨੁਸਾਰ 8 ਸਰਕਾਰੀ ਵਿਭਾਗਾਂ ਅਤੇ ਏਜੰਸੀਆਂ ਦੇ ਲਗਭਗ 4200 ਕਰਮਚਾਰੀਆਂ ਨੂੰ ਸ਼ੁੱਕਰਵਾਰ ਨੂੰ ਕਾਫੀ ਕਟੌਤੀ ਦੇ ਨੋਟਿਸ ਪ੍ਰਾਪਤ ਹੋਏ। ਖਜ਼ਾਨਾ ਵਿਭਾਗ, ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਅਤੇ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਦੇ ਵਿੱਚ ਵੱਡੀਆਂ ਕਟੌਤੀਆਂ ਕੀਤੀਆਂ ਗਈਆਂ ਨੇ। ਕੱਟਣ ਵਾਲੇ ਬਲਾਕ ਉੱਤੇ ਕੁਝ ਪ੍ਰੋਗਰਾਮਾਂ ਦੇ ਵਿੱਚ ਉਹ ਪ੍ਰੋਗਰਾਮ ਸ਼ਾਮਲ ਸਨ ਜਿਨ੍ਹਾਂ ਨੂੰ ਇਤਿਹਾਸਿਕ ਤੌਰ ਉੱਤੇ ਰਿਪਬਲਿਕਨਾਂ ਦੇ ਨਾਲ-ਨਾਲ ਡੈਮੋਕ੍ਰੇਟਸ ਦੁਆਰਾ ਸਮਰਥਨ ਦਿੱਤਾ ਗਿਆ ਸੀ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਉਹਨਾਂ ਦੇ ਵਿੱਚ ਖਜ਼ਾਨਾ ਵਿਭਾਗ ਦੇ community development financial institution fund ਦਾ ਪੂਰਾ ਸਟਾਫ ਸ਼ਾਮਲ ਸੀ, ਜੋ ਘੱਟ ਆਮਦਨ ਵਾਲੇ ਭਾਈਚਾਰੇ ਦੇ ਨਾਲ ਕੰਮ ਕਰਦਾ ਹੈ। ਕਾਂਗਰਸ ਦੇ ਬਜਟ ਦਫ਼ਤਰ ਦੇ ਅਨੁਸਾਰ ਲਗਭਗ 2.25 ਮਿਲੀਅਨ ਸਿਵਲੀਅਨ ਫੈਡਰਲ ਕਰਮਚਾਰੀ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ 60% ਰੱਖਿਆ ਵਿਭਾਗ, ਵੈਟਰਨਸ ਅਫੇਅਰਸ ਅਤੇ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਕੰਮ ਕਰਦੇ ਨੇ। 2 ਹਫ਼ਤੇ ਪਹਿਲਾਂ ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਲਗਭਗ 7,50,000 ਸੰਘੀ ਕਰਮਚਾਰੀ ਛੁੱਟੀ ਉੱਤੇ ਗਏ ਨੇ, ਜਦੋਂ ਕਿ ਜ਼ਰੂਰੀ ਕਾਮੇ ਬਿਨਾਂ ਤਨਖਾਹ ਦੇ ਕੰਮ ਕਰਨਾ ਜਾਰੀ ਰੱਖਦੇ ਨੇ ਜਦੋਂ ਤੱਕ ਉਹਨਾਂ ਨੂੰ ਸ਼ਟਡਾਊਨ ਖਤਮ ਹੋਣ ਉੱਤੇ ਭੁਗਤਾਨ ਨਹੀਂ ਕੀਤਾ ਜਾਂਦਾ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਬੰਦ ਦੌਰਾਨ ਫੌਜੀ ਅਤੇ ਤੱਟ ਰੱਖਿਆ ਕਰਮਚਾਰੀਆਂ ਨੂੰ ਭੁਗਤਾਨ ਕਰਕੇ ਰਹਿਣ ਦੇ ਲਈ ਮੌਜੂਦਾ ਫੰਡਾਂ ਦੇ ਵਿੱਚੋਂ 8 ਬਿਲੀਅਨ ਡਾਲਰ ਨੂੰ ਮੁੜ ਵੰਡਣ ਦਾ ਅਸਧਾਰਨ ਕਦਮ ਚੁੱਕੇਗਾ। ਹਾਲਾਂਕਿ ਇਤਿਹਾਸਿਕ ਤੌਰ ਉੱਤੇ ਉਹ ਬਿਨਾਂ ਤਨਖਾਹ ਦੇ ਵੀ ਕੰਮ ਕਰ ਸਕਦੇ ਨੇ ਤੇ ਸੈਨੇਟ ਸ਼ਟਡਾਊਨ ਨੂੰ ਖਤਮ ਕਰਨ ਦੇ ਲਈ ਲੋੜੀਂਦੇ ਸਰਕਾਰੀ ਖਰਚ ਬਿੱਲ ਨੂੰ ਲੈ ਕੇ ਅੜਿੱਕਾ ਬਣਿਆ ਹੋਇਆ ਹੈ। ਰਿਪਬਲਿਕਨ ਸਮਰਥਿਤ ਖਰਚ ਬਿੱਲ, ਜਿਸ ਦੇ ਵਿੱਚ ਸਰਕਾਰੀ ਫੰਡਿੰਗ ਨੂੰ 21 ਨਵੰਬਰ ਤੱਕ ਵਧਾਉਣਾ ਸੀਗਾ, ਸੋਮਵਾਰ ਨੂੰ 49 ਤੋਂ 45 ਵੋਟਾਂ ਦੇ ਨਾਲ ਅਸਫਲ ਰਿਹਾ, ਜੋ ਕਿ ਪਾਰਟੀ ਲਾਈਨਾਂ ਤੋਂ ਬਿਲਕੁਲ ਉਲਟ ਸੀ।
ਬਿੱਲ ਨੂੰ ਪਾਸ ਹੋਣ ਦੇ ਲਈ 60 ਵੋਟਾਂ ਦੀ ਲੋੜ ਹੈ, ਪਰ ਕੁਝ ਵਿਅਕਤੀਗਤ ਵਿਧਾਇਕਾਂ ਦਾ ਸਮਰਥਨ ਪ੍ਰਾਪਤ ਕਰਨ ਤੋਂ ਬਾਅਦ ਰਿਪਬਲਿਕਨ ਹੋਰ ਡੈਮੋਕ੍ਰੇਟਸ ਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਅਸਫਲ ਰਹੇ। ਡੈਮੋਕ੍ਰੇਟ ਰਿਪਬਲਿਕਨਾਂ ਨੂੰ ਸਿਹਤ ਸੰਭਾਲ ਸਬਸਿਡੀਆਂ ਤੇ ਗੱਲਬਾਤ ਕਰਨ ਦੇ ਲਈ ਮਜਬੂਰ ਕਰਨ ਦੇ ਲਈ ਬਿੱਲ ਨੂੰ ਰੋਕ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਸਰਕਾਰ ਦਾ ਸ਼ਟਡਾਊਨ ਬਿਨਾਂ ਕਿਸੇ ਹੱਲ ਦੇ 15ਵੇਂ ਦਿਨ ਦੇ ਵਿੱਚ ਦਾਖਲ ਹੋਣ ਦੇ ਨਾਲ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਡੈਮੋਕ੍ਰੇਟ ਪ੍ਰੋਗਰਾਮ ਦੇ ਵਿੱਚ ਕਟੌਤੀ ਕਰਨ ਦੀ ਆਪਣੀ ਧਮਕੀ ਨੂੰ ਫਿਰ ਤੋਂ ਦੁਹਰਾਇਆ। ਇੱਕ ਨਿਊਜ਼ ਚੈਨਲ ਦੇ ਅਨੁਸਾਰ ਟਰੰਪ ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਕਿਹਾ ਕਿ ਸ਼ਟਡਾਊਨ ਉੱਤੇ ਡੈਮੋਕ੍ਰੇਟਸ ਮਾਰੇ ਜਾ ਰਹੇ ਨੇ ਕਿਉਂਕਿ ਅਸੀਂ ਉਹਨਾਂ ਪ੍ਰੋਗਰਾਮਾਂ ਨੂੰ ਬੰਦ ਕਰ ਰਹੇ ਹਾਂ ਜੋ ਡੈਮੋਕ੍ਰੇਟ ਪ੍ਰੋਗਰਾਮ ਨੇ ਜਿਨ੍ਹਾਂ ਦੇ ਅਸੀਂ ਵਿਰੋਧ ਕਰਦੇ ਹਾਂ ਅਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਕਦੇ ਵਾਪਸ ਨਹੀਂ ਆਉਣਗੇ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਸ਼ੁੱਕਰਵਾਰ ਨੂੰ ਕਟੌਤੀ ਕੀਤੇ ਜਾਣ ਵਾਲੇ ਪ੍ਰੋਗਰਾਮਾਂ ਦੀ ਸੂਚੀ ਜਾਰੀ ਕਰੇਗਾ, ਜਿਸ ਤੋਂ ਪਹਿਲਾਂ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ 4200 ਅਹੁਦਿਆਂ ਨੂੰ ਖਤਮ ਕੀਤਾ ਗਿਆ ਸੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਪ੍ਰੋਗਰਾਮਾਂ ਦੀ ਇੱਕ ਸੂਚੀ ਸ਼ੁੱਕਰਵਾਰ ਤੱਕ ਜਾਰੀ ਕੀਤੀ ਜਾ ਸਕਦੀ ਹੈ। ਹਾਲਾਂਕਿ ਉਹਨਾਂ ਨੇ ਆਪਣੀ ਟਿੱਪਣੀ ਦੇ ਵਿੱਚ ਹੋਰ ਵੇਰਵੇ ਨਹੀਂ ਦਿੱਤੇ। ਉਹਨਾਂ ਨੇ ਕਿਹਾ ਕਿ ਰਿਪਬਲਿਕਨ ਪ੍ਰੋਗਰਾਮ ਸੁਰੱਖਿਅਤ ਰਹਿਣਗੇ। ਟਰੰਪ ਪਹਿਲਾਂ ਹੀ ਕੈਲੀਫੋਰਨੀਆ, ਇਲੀਨੋਇਸ ਅਤੇ ਨਿਊਯਾਰਕ ਵਰਗੇ ਡੈਮੋਕ੍ਰੇਟ ਝੁਕਾਅ ਵਾਲੇ ਰਾਜਾਂ ਦੇ ਵਿੱਚੋਂ ਬੁਨਿਆਦੀ ਢਾਂਚੇ ਅਤੇ ਊਰਜਾ ਪ੍ਰੋਜੈਕਟਾਂ ਦੇ ਲਈ ਸੰਘੀ ਫੰਡਿੰਗ ਦੇ ਵਿੱਚ 28 ਬਿਲੀਅਨ ਡਾਲਰ ਨੂੰ ਰੋਕਣ ਜਾਂ ਫਿਰ ਘਟਾਉਣ ਦੇ ਲਈ ਸਰਕਾਰੀ ਸ਼ਟਡਾਊਨ ਦੀ ਵਰਤੋਂ ਕਰ ਚੁੱਕੇ ਨੇ। ਵਾਈਟ ਹਾਊਸ ਨੇ ਵੀ ਸੰਘੀ ਕਰਮਚਾਰੀਆਂ ਦੇ ਵਿੱਚ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਹੈ। CNBC ਦੇ ਅਨੁਸਾਰ 8 ਸਰਕਾਰੀ ਵਿਭਾਗਾਂ ਅਤੇ ਏਜੰਸੀਆਂ ਦੇ ਲਗਭਗ 4200 ਕਰਮਚਾਰੀਆਂ ਨੂੰ ਸ਼ੁੱਕਰਵਾਰ ਨੂੰ ਕਾਫੀ ਕਟੌਤੀ ਦੇ ਨੋਟਿਸ ਪ੍ਰਾਪਤ ਹੋਏ। ਖਜ਼ਾਨਾ ਵਿਭਾਗ, ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਅਤੇ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਦੇ ਵਿੱਚ ਵੱਡੀਆਂ ਕਟੌਤੀਆਂ ਕੀਤੀਆਂ ਗਈਆਂ ਨੇ। ਕੱਟਣ ਵਾਲੇ ਬਲਾਕ ਉੱਤੇ ਕੁਝ ਪ੍ਰੋਗਰਾਮਾਂ ਦੇ ਵਿੱਚ ਉਹ ਪ੍ਰੋਗਰਾਮ ਸ਼ਾਮਲ ਸਨ ਜਿਨ੍ਹਾਂ ਨੂੰ ਇਤਿਹਾਸਿਕ ਤੌਰ ਉੱਤੇ ਰਿਪਬਲਿਕਨਾਂ ਦੇ ਨਾਲ-ਨਾਲ ਡੈਮੋਕ੍ਰੇਟਸ ਦੁਆਰਾ ਸਮਰਥਨ ਦਿੱਤਾ ਗਿਆ ਸੀ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਉਹਨਾਂ ਦੇ ਵਿੱਚ ਖਜ਼ਾਨਾ ਵਿਭਾਗ ਦੇ community development financial institution fund ਦਾ ਪੂਰਾ ਸਟਾਫ ਸ਼ਾਮਲ ਸੀ, ਜੋ ਘੱਟ ਆਮਦਨ ਵਾਲੇ ਭਾਈਚਾਰੇ ਦੇ ਨਾਲ ਕੰਮ ਕਰਦਾ ਹੈ। ਕਾਂਗਰਸ ਦੇ ਬਜਟ ਦਫ਼ਤਰ ਦੇ ਅਨੁਸਾਰ ਲਗਭਗ 2.25 ਮਿਲੀਅਨ ਸਿਵਲੀਅਨ ਫੈਡਰਲ ਕਰਮਚਾਰੀ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ 60% ਰੱਖਿਆ ਵਿਭਾਗ, ਵੈਟਰਨਸ ਅਫੇਅਰਸ ਅਤੇ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਕੰਮ ਕਰਦੇ ਨੇ। 2 ਹਫ਼ਤੇ ਪਹਿਲਾਂ ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਲਗਭਗ 7,50,000 ਸੰਘੀ ਕਰਮਚਾਰੀ ਛੁੱਟੀ ਉੱਤੇ ਗਏ ਨੇ, ਜਦੋਂ ਕਿ ਜ਼ਰੂਰੀ ਕਾਮੇ ਬਿਨਾਂ ਤਨਖਾਹ ਦੇ ਕੰਮ ਕਰਨਾ ਜਾਰੀ ਰੱਖਦੇ ਨੇ ਜਦੋਂ ਤੱਕ ਉਹਨਾਂ ਨੂੰ ਸ਼ਟਡਾਊਨ ਖਤਮ ਹੋਣ ਉੱਤੇ ਭੁਗਤਾਨ ਨਹੀਂ ਕੀਤਾ ਜਾਂਦਾ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਬੰਦ ਦੌਰਾਨ ਫੌਜੀ ਅਤੇ ਤੱਟ ਰੱਖਿਅਕ ਕਰਮਚਾਰੀਆਂ ਨੂੰ ਭੁਗਤਾਨ ਕਰਕੇ ਰਹਿਣ ਦੇ ਲਈ ਮੌਜੂਦਾ ਫੰਡਾਂ ਦੇ ਵਿੱਚੋਂ 8 ਬਿਲੀਅਨ ਡਾਲਰ ਨੂੰ ਮੁੜ ਵੰਡਣ ਦਾ ਅਸਧਾਰਨ ਕਦਮ ਚੁੱਕੇਗਾ। ਹਾਲਾਂਕਿ ਇਤਿਹਾਸਿਕ ਤੌਰ ਉੱਤੇ ਉਹ ਬਿਨਾਂ ਤਨਖਾਹ ਦੇ ਵੀ ਕੰਮ ਕਰ ਸਕਦੇ ਨੇ ਤੇ ਸੈਨੇਟ ਸ਼ਟਡਾਊਨ ਨੂੰ ਖਤਮ ਕਰਨ ਦੇ ਲਈ ਲੋੜੀਂਦੇ ਸਰਕਾਰੀ ਖਰਚ ਬਿੱਲ ਨੂੰ ਲੈ ਕੇ ਅੜਿੱਕਾ ਬਣਿਆ ਹੋਇਆ ਹੈ। ਰਿਪਬਲਿਕਨ ਸਮਰਥਿਤ ਖਰਚ ਬਿੱਲ, ਜਿਸ ਦੇ ਵਿੱਚ ਸਰਕਾਰੀ ਫੰਡਿੰਗ ਨੂੰ 21 ਨਵੰਬਰ ਤੱਕ ਵਧਾਉਣਾ ਸੀਗਾ, ਸੋਮਵਾਰ ਨੂੰ 49 ਤੋਂ 45 ਵੋਟਾਂ ਦੇ ਨਾਲ ਅਸਫਲ ਰਿਹਾ, ਜੋ ਕਿ ਪਾਰਟੀ ਲਾਈਨਾਂ ਤੋਂ ਬਿਲਕੁਲ ਉਲਟ ਸੀ। ਬਿੱਲ ਨੂੰ ਪਾਸ ਹੋਣ ਦੇ ਲਈ 60 ਵੋਟਾਂ ਦੀ ਲੋੜ ਹੈ, ਪਰ ਕੁਝ ਵਿਅਕਤੀਗਤ ਵਿਧਾਇਕਾਂ ਦਾ ਸਮਰਥਨ ਪ੍ਰਾਪਤ ਕਰਨ ਤੋਂ ਬਾਅਦ ਰਿਪਬਲਿਕਨ ਹੋਰ ਡੈਮੋਕ੍ਰੇਟਸ ਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਅਸਫਲ ਰਹੇ। ਡੈਮੋਕ੍ਰੇਟ ਰਿਪਬਲਿਕਨਾਂ ਨੂੰ ਸਿਹਤ ਸੰਭਾਲ ਸਬਸਿਡੀਆਂ ਤੇ ਗੱਲਬਾਤ ਕਰਨ ਦੇ ਲਈ ਮਜਬੂਰ ਕਰਨ ਦੇ ਲਈ ਬਿੱਲ ਨੂੰ ਰੋਕ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਸਰਕਾਰ ਦਾ ਸ਼ਟਡਾਊਨ ਬਿਨਾਂ ਕਿਸੇ ਹੱਲ ਦੇ 15ਵੇਂ ਦਿਨ ਦੇ ਵਿੱਚ ਦਾਖਲ ਹੋਣ ਦੇ ਨਾਲ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਡੈਮੋਕ੍ਰੇਟ ਪ੍ਰੋਗਰਾਮ ਦੇ ਵਿੱਚ ਕਟੌਤੀ ਕਰਨ ਦੀ ਆਪਣੀ ਧਮਕੀ ਨੂੰ ਫਿਰ ਤੋਂ ਦੁਹਰਾਇਆ। ਇੱਕ ਨਿਊਜ਼ ਚੈਨਲ ਦੇ ਅਨੁਸਾਰ ਟਰੰਪ ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਕਿਹਾ ਕਿ ਸ਼ਟਡਾਊਨ ਉੱਤੇ ਡੈਮੋਕ੍ਰੇਟਸ ਮਾਰੇ ਜਾ ਰਹੇ ਨੇ, ਕਿਉਂਕਿ ਅਸੀਂ ਉਹਨਾਂ ਪ੍ਰੋਗਰਾਮਾਂ ਨੂੰ ਬੰਦ ਕਰ ਰਹੇ ਹਾਂ ਜੋ ਡੈਮੋਕ੍ਰੇਟ ਪ੍ਰੋਗਰਾਮ ਨੇ, ਜਿਨ੍ਹਾਂ ਦੇ ਅਸੀਂ ਵਿਰੋਧ ਕਰਦੇ ਹਾਂ ਅਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਕਦੇ ਵਾਪਸ ਨਹੀਂ ਆਉਣਗੇ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਸ਼ੁੱਕਰਵਾਰ ਨੂੰ ਕਟੌਤੀ ਕੀਤੇ ਜਾਣ ਵਾਲੇ ਪ੍ਰੋਗਰਾਮਾਂ ਦੀ ਸੂਚੀ ਜਾਰੀ ਕਰੇਗਾ, ਜਿਸ ਤੋਂ ਪਹਿਲਾਂ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ 4200 ਅਹੁਦਿਆਂ ਨੂੰ ਖਤਮ ਕੀਤਾ ਗਿਆ ਸੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਪ੍ਰੋਗਰਾਮਾਂ ਦੀ ਇੱਕ ਸੂਚੀ ਸ਼ੁੱਕਰਵਾਰ ਤੱਕ ਜਾਰੀ ਕੀਤੀ ਜਾ ਸਕਦੀ ਹੈ। ਹਾਲਾਂਕਿ ਉਹਨਾਂ ਨੇ ਆਪਣੀ ਟਿੱਪਣੀ ਦੇ ਵਿੱਚ ਹੋਰ ਵੇਰਵੇ ਨਹੀਂ ਦਿੱਤੇ। ਉਹਨਾਂ ਨੇ ਕਿਹਾ ਕਿ ਰਿਪਬਲਿਕਨ ਪ੍ਰੋਗਰਾਮ ਸੁਰੱਖਿਅਤ ਰਹਿਣਗੇ। ਟਰੰਪ ਪਹਿਲਾਂ ਹੀ ਕੈਲੀਫੋਰਨੀਆ, ਇਲੀਨੋਇਸ ਅਤੇ ਨਿਊਯਾਰਕ ਵਰਗੇ ਡੈਮੋਕ੍ਰੇਟ ਝੁਕਾਅ ਵਾਲੇ ਰਾਜਾਂ ਦੇ ਵਿੱਚੋਂ ਬੁਨਿਆਦੀ ਢਾਂਚੇ ਅਤੇ ਊਰਜਾ ਪ੍ਰੋਜੈਕਟਾਂ ਦੇ ਲਈ ਸੰਘੀ ਫੰਡਿੰਗ ਦੇ ਵਿੱਚ 28 ਬਿਲੀਅਨ ਡਾਲਰ ਨੂੰ ਰੋਕਣ ਜਾਂ ਫਿਰ ਘਟਾਉਣ ਦੇ ਲਈ ਸਰਕਾਰੀ ਸ਼ਟਡਾਊਨ ਦੀ ਵਰਤੋਂ ਕਰ ਚੁੱਕੇ ਨੇ। ਵਾਈਟ ਹਾਊਸ ਨੇ ਵੀ ਸੰਘੀ ਕਰਮਚਾਰੀਆਂ ਦੇ ਵਿੱਚ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਹੈ। CNBC ਦੇ ਅਨੁਸਾਰ 8 ਸਰਕਾਰੀ ਵਿਭਾਗਾਂ ਅਤੇ ਏਜੰਸੀਆਂ ਦੇ ਲਗਭਗ 4200 ਕਰਮਚਾਰੀਆਂ ਨੂੰ ਸ਼ੁੱਕਰਵਾਰ ਨੂੰ ਕਾਫੀ ਕਟੌਤੀ ਦੇ ਨੋਟਿਸ ਪ੍ਰਾਪਤ ਹੋਏ। ਖਜ਼ਾਨਾ ਵਿਭਾਗ, ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਅਤੇ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਦੇ ਵਿੱਚ ਵੱਡੀਆਂ ਕਟੌਤੀਆਂ ਕੀਤੀਆਂ ਗਈਆਂ ਨੇ। ਕੱਟਣ ਵਾਲੇ ਬਲਾਕ ਉੱਤੇ ਕੁਝ ਪ੍ਰੋਗਰਾਮਾਂ ਦੇ ਵਿੱਚ ਉਹ ਪ੍ਰੋਗਰਾਮ ਸ਼ਾਮਲ ਸਨ ਜਿਨ੍ਹਾਂ ਨੂੰ ਇਤਿਹਾਸਿਕ ਤੌਰ ਉੱਤੇ ਰਿਪਬਲਿਕਨਾਂ ਦੇ ਨਾਲ-ਨਾਲ ਡੈਮੋਕ੍ਰੇਟਸ ਦੁਆਰਾ ਸਮਰਥਨ ਦਿੱਤਾ ਗਿਆ ਸੀ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਉਹਨਾਂ ਦੇ ਵਿੱਚ ਖਜ਼ਾਨਾ ਵਿਭਾਗ ਦੇ Community Development Financial Institution Fund ਦਾ ਪੂਰਾ ਸਟਾਫ ਸ਼ਾਮਲ ਸੀ, ਜੋ ਘੱਟ ਆਮਦਨ ਵਾਲੇ ਭਾਈਚਾਰੇ ਦੇ ਨਾਲ ਕੰਮ ਕਰਦਾ ਹੈ। ਕਾਂਗਰਸ ਦੇ ਬਜਟ ਦਫ਼ਤਰ ਦੇ ਅਨੁਸਾਰ ਲਗਭਗ 2.25 ਮਿਲੀਅਨ ਸਿਵਲੀਅਨ ਫੈਡਰਲ ਕਰਮਚਾਰੀ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ 60% ਰੱਖਿਆ ਵਿਭਾਗ, ਵੈਟਰਨਸ ਅਫੇਅਰਸ ਅਤੇ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਕੰਮ ਕਰਦੇ ਨੇ। 2 ਹਫ਼ਤੇ ਪਹਿਲਾਂ ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਲਗਭਗ 7,50,000 ਸੰਘੀ ਕਰਮਚਾਰੀ ਛੁੱਟੀ ਉੱਤੇ ਗਏ ਨੇ, ਜਦੋਂ ਕਿ ਜ਼ਰੂਰੀ ਕਾਮੇ ਬਿਨਾਂ ਤਨਖਾਹ ਦੇ ਕੰਮ ਕਰਨਾ ਜਾਰੀ ਰੱਖਦੇ ਨੇ, ਜਦੋਂ ਤੱਕ ਉਹਨਾਂ ਨੂੰ ਸ਼ਟਡਾਊਨ ਖਤਮ ਹੋਣ ਉੱਤੇ ਭੁਗਤਾਨ ਨਹੀਂ ਕੀਤਾ ਜਾਂਦਾ। ਵਾਈਟ ਹਾਊਸ ਦਾ ਕਹਿਣਾ ਹੈ ਕਿ ਉਹ ਬੰਦ ਦੌਰਾਨ ਫੌਜੀ ਅਤੇ ਤੱਟ ਰੱਖਿਅਕ ਕਰਮਚਾਰੀਆਂ ਨੂੰ ਭੁਗਤਾਨ ਕਰਕੇ ਰਹਿਣ ਦੇ ਲਈ ਮੌਜੂਦਾ ਫੰਡਾਂ ਦੇ ਵਿੱਚੋਂ 8 ਬਿਲੀਅਨ ਡਾਲਰ ਨੂੰ ਮੁੜ ਵੰਡਣ ਦਾ ਅਸਧਾਰਨ ਕਦਮ ਚੁੱਕੇਗਾ। ਹਾਲਾਂਕਿ ਇਤਿਹਾਸਿਕ ਤੌਰ ਉੱਤੇ ਉਹ ਬਿਨਾਂ ਤਨਖਾਹ ਦੇ ਵੀ ਕੰਮ ਕਰ ਸਕਦੇ ਨੇ ਤੇ ਸੈਨੇਟ ਸ਼ਟਡਾਊਨ ਨੂੰ ਖਤਮ ਕਰਨ ਦੇ ਲਈ ਲੋੜੀਂਦੇ ਸਰਕਾਰੀ ਖਰਚ ਬਿੱਲ ਨੂੰ ਲੈ ਕੇ ਅੜਿੱਕਾ ਬਣਿਆ ਹੋਇਆ ਹੈ। ਰਿਪਬਲਿਕਨ ਸਮਰਥਿਤ ਖਰਚ ਬਿੱਲ, ਜਿਸ ਦੇ ਵਿੱਚ ਸਰਕਾਰੀ ਫੰਡਿੰਗ ਨੂੰ 21 ਨਵੰਬਰ ਤੱਕ ਵਧਾਉਣਾ ਸੀਗਾ, ਸੋਮਵਾਰ ਨੂੰ 49 ਤੋਂ 45 ਵੋਟਾਂ ਦੇ ਨਾਲ ਅਸਫਲ ਰਿਹਾ, ਜੋ ਕਿ ਪਾਰਟੀ ਲਾਈਨਾਂ ਤੋਂ ਬਿਲਕੁਲ ਉਲਟ ਸੀ। ਬਿੱਲ ਨੂੰ ਪਾਸ ਹੋਣ ਦੇ ਲਈ 60 ਵੋਟਾਂ ਦੀ ਲੋੜ ਹੈ, ਪਰ ਕੁਝ ਵਿਅਕਤੀਗਤ ਵਿਧਾਇਕਾਂ ਦਾ ਸਮਰਥਨ ਪ੍ਰਾਪਤ ਕਰਨ ਤੋਂ ਬਾਅਦ ਰਿਪਬਲਿਕਨ ਹੋਰ ਡੈਮੋਕ੍ਰੇਟਸ ਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਅਸਫਲ ਰਹੇ। ਡੈਮੋਕ੍ਰੇਟ ਰਿਪਬਲਿਕਨਾਂ ਨੂੰ ਸਿਹਤ ਸੰਭਾਲ ਸਬਸਿਡੀਆਂ ਤੇ ਗੱਲਬਾਤ ਕਰਨ ਦੇ ਲਈ ਮਜਬੂਰ ਕਰਨ ਦੇ ਲਈ ਬਿੱਲ ਨੂੰ ਰੋਕ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।